ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੀ ਆਪਾਂ ਪਿਛਲੇ ਦਿਨ ਜਿਹੜਾ rajasthan ਦੇ ਟੂਰ ਤੇ ਪਿਛਲੇ ਕਈ ਦਿਨਾਂ ਤੋਂ ਆਏ ਹੋਏ ਆ ਤੇ ਅੱਜ ਆਪਾਂ ਪਹੁੰਚੇ ਸੀ ਅਨੂਪਗੜ੍ਹ, ਜਿਹੜੀ ਬਹਾਵਲਪੁਰ ਦੀ ਪੁਰਾਣੀ ਰਿਆਸਤ ਆ ਤੇ ਉਸ ਰਿਆਸਤ ਦਾ ਇੱਕ ਪਿੰਡ ਆ ਜਿਹੜਾ ਆਪਾਂ ਹੁਣ ਖੜ੍ਹੇ ਆਂਗੇ ਇੱਥੇ, ਜ਼ਿਲ੍ਹਾ ਅਨੂਪਗੜ੍ਹ, ਚੱਕ ਛੇ ਐਮ ਐਸ ਆਰ, ਤੇ ਲੈਲਾ ਮਜਨੂੰ ਦੀ ਜਿਹੜੀ ਇਹ ਹੈਗੀ ਆ ਮਜ਼ਾਰ ਬਣੀ ਹੋਈ ਆ। ਤੇ ਆਜੋ ਤੁਹਾਨੂੰ ਅੰਦਰ ਦਿਖਾਉਣ ਦੱਸਦੇ ਉਹਨਾਂ ਦੀ ਕਹਾਣੀ ਬਾਰੇ ਵੀ ਦੱਸਦੇ ਆ, ਆਜੋ। ਤਾਂ ਜਿਹੜੀ ਹੁਣ ਇੱਥੇ ਕਮੇਟੀ ਬਣ ਚੁੱਕੀ ਆ, ਕਮੇਟੀ ਬਣ ਕੇ ਜਿਹੜੀ ਦੇਖ ਰੇਖ ਇਸ ਮਜ਼ਾਰ ਦੀ ਕਰ ਰਹੀ ਹੈ। ਤੇ ਆਪਾਂ ਤੁਹਾਨੂੰ ਅੰਦਰ ਜਾ ਕੇ ਲੈਲਾ ਮਜਨੂੰ ਜਿਹੜੀ ਮਜ਼ਾਰ ਆ ਉਹ ਵੀ ਦਿਖਾਉਂਦੇ ਆ ਤੇ ਉਹਦੇ ਬਾਰੇ ਜਿਹੜੀ ਪਿੱਛੇ ਕਹਾਣੀ, ਉਹਨਾਂ ਦੇ ਪਿਆਰ ਦੀ ਕਹਾਣੀ, ਇਸ਼ਕ ਦੀ ਕਹਾਣੀ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤਾਂ ਤੁਸੀਂ ਜਦੋਂ ਵੀ ਕਿਸੇ ਨੇ ਆਉਣਾ ਤਾਂ ਅਨੂਪਗੜ੍ਹ ਆਓ ਜਦੋਂ, ਤਾਂ ਇਹ ਜਿਹੜੀ ਆ ਲੈਲਾ ਮਜਨੂੰ ਦੀ ਮਜ਼ਾਰ ਜ਼ਰੂਰ ਦੇਖ ਕੇ ਜਾਓ। ਆਜੋ, ਜਿਹੜੀ ਇਹ ਮਜ਼ਾਰ ਬਣੀ ਹੋਈ ਆ। ਆਪਾਂ ਵੀ ਇਹ ਜਿਹੜਾ ਰੀਤ ਮੁਤਾਬਕ ਬੰਨ੍ਹ ਤੇ ਹਨਾ, ਤੇ ਆਪਾਂ ਨੂੰ ਤੁਹਾਨੂੰ ਪਤਾ ਨਹੀਂ ਨਾ ਕੋਈ ਪਿਆਰ ਕਰਨ ਵਾਲੀ ਅਜੇ ਹੈਗੀ ਆ। ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਜਿਹੜੀ ਇਹ ਮਜ਼ਾਰ ਆ ਇਹ ਜਿਹੜੀ ਹੈਗੀ ਆ ਮਜਨੂੰ ਦੀ ਮਜ਼ਾਰ ਆ। ਤਾਂ ਜਿਹੜੀ ਇੱਧਰਲੀ ਤੁਸੀਂ ਦੇਖ ਸਕਦੇ ਆ ਇਹ ਲੈਲਾ ਦੀ ਮਜ਼ਾਰ ਆ, ਠੀਕ ਆ। ਇਹ ਦੋਨਾਂ ਦੀ ਜਿਹੜੀ ਕਹਾਣੀ ਆ ਉਹ ਇਸ਼ਕ ਦੀ ਕਹਾਣੀ ਸੀਗੀ। ਪੰਦਰਾਂ ਜੂਨ ਨੂੰ ਇੱਥੇ ਬਹੁਤ ਵੱਡਾ ਜਿਹੜਾ ਉਹ ਮੇਲਾ ਲੱਗਦਾ ਗਾ। ਤਾਂ ਪੰਦਰਾਂ ਜੂਨ ਨੂੰ ਜਿਹੜੇ ਸਾਰੇ ਜਿਹੜੇ ਪਿਆਰ ਕਰਨ ਵਾਲੇ ਕਹਿ ਸਕਦੇ ਆ ਨਾ, ਜਿਹੜਾ ਮਜਨੂੰ ਆ ਉਹ ਗਰੀਬ ਪਰਿਵਾਰ ਦਾ ਮੁੰਡਾ ਸੀਗਾ ਤੇ ਲੈਲਾ ਜਿਹੜੀ ਸੀਗੀ ਉਹ ਤਕੜੇ ਘਰਾਣੇ ਦੀ ਜਿਹੜੀ ਕੁੜੀ ਸੀਗੀ। ਇਹਨਾਂ ਦੋਵਾਂ ਦਾ ਜਿਹੜਾ ਆਪਸ ਵਿੱਚ ਉਹ ਪਿਆਰ ਪੈ ਗਿਆ ਸੀਗਾ, ਪਰ ਜਿਹੜਾ ਉਹ ਉਹਨਾਂ ਦੇ ਘਰਦਿਆਂ ਨੂੰ ਮਨਜ਼ੂਰ ਨਹੀਂ ਸੀਗਾ ਜਾਂ ਜੱਗ ਨੂੰ ਮਨਜ਼ੂਰ ਨਹੀਂ ਸੀਗਾ। ਤਾਂ ਕੀ ਹੋਇਆ ਉਹਨਾਂ ਦੇ ਪਿੱਛੋਂ, ਠੀਕ ਆ, ਉਹਨਾਂ ਦੀ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ ਕਬਰਾਂ ਦੋਨੇ ਮਜ਼ਾਰਾਂ ਜਿਹੜੀਆਂ ਇੱਕ ਸਾਥ ਹੀ ਇਹਨਾਂ ਨੂੰ ਦਫਨਾਇਆ ਗਿਆ ਸੀ। ਇੱਕ ਥਾਂ ਦੇਖ ਲਓ, ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹਨਾਂ ਨੂੰ ਇਕੱਠਿਆਂ ਨੂੰ ਦਫਨਾਇਆ ਗਿਆ। ਇਹ ਇਹਨਾਂ ਦੇ ਪਿਆਰ ਕਰਨ ਦੀ ਜਿਹੜੀ ਉਹ ਨਿਸ਼ਾਨੀ ਆ, ਤਾਂ ਤਾਂ ਕਰਕੇ ਇਹਨਾਂ ਨੂੰ ਇੱਕ ਥਾਂ ਜਿਹੜਾ ਦਫਨਾਇਆ ਗਿਆ ਸੀਗਾ। ਤਾਂ ਪੰਦਰਾਂ ਜੂਨ ਨੂੰ ਇੱਥੇ ਬਹੁਤ ਵੱਡਾ ਇਕੱਠ ਹੁੰਦਾ ਗਾ, ਉੱਥੇ ਸਾਰੇ ਆਉਂਦੇ ਆ। ਤੇ ਬਾਕੀ ਤੁਸੀਂ ਦੇਖ ਲਓ ਇਹ ਜਿਹੜੀ ਮੰਨਤਾ ਇਹ ਆ ਬੰਨ੍ਹ ਕੇ ਜਾਂਦੇ ਆ ਤਾਗੇ, ਇਹ ਮੰਨਤਾ ਸਾਰੇ ਆਪੋ ਆਪਣੇ ਵੀ ਪਿਆਰ ਕਰਨ ਵਾਲੇ ਚਾਹੁਣ ਵਾਲੇ ਜਿਹੜੇ ਉਹ ਸਦਾ ਇਕੱਠੇ ਰਹਿਣ, ਤਾਂ ਉਹਨਾਂ ਦਾ ਜਿਹੜਾ ਪਿਆਰ ਆ ਉਹ ਸਿਰੇ ਚੜ੍ਹ ਸਕੇ। ਇਹ ਜਿਹੜੀ ਇੱਥੋਂ ਦੀ ਹੈਗੀ ਆ ਕਹਾਣੀ ਆ। ਜੇ ਤੁਸੀਂ ਵੀ ਕਿਤੇ ਅਨੂਪਗੜ੍ਹ ਆਓ ਤਾਂ ਲੈਲਾ ਮਜਨੂੰ ਦੀ ਜਿਹੜੀ ਮਜ਼ਾਰ ਆ ਉੱਥੇ ਜ਼ਰੂਰ ਆਓ, ਉੱਥੇ ਦੇਖ ਕੇ ਜਾਓ। ਤਾਂ ਹੋਰ ਵੀ ਜਿਹੜੇ ਇੱਥੇ ਹੈਗੇ ਕਿਲ੍ਹੇ ਵਗੈਰਾ ਹੈਗੇ ਉੱਧਰ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤਾਂ ਕਿਵੇਂ ਲੱਗੀ ਵੀਡੀਓ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।